ਤਾਂ ਦੋਸਤੋ, ਹਰ ਸਾਲ ਸਾਡੇ ਪਿੰਡ ਲੁਬਾਣਿਆਂ ਵਾਲੀ ਵਿਖੇ 10 ਤੋਂ 12 ਕਿੱਲੇ ਕਣਕ ਸੜਦੀ ਹੁੰਦੀ ਸੀ, ਪਰ ਇਸ ਸਾਲ ਥੋੜ੍ਹੀ ਜਿਹੀ ਬਚਤ ਸੀ। ਪਰ ਨਹੀਂ ਦੋਸਤੋ, ਆਹ ਦੇਖੋ ਜੀ, 12 ਕਿੱਲੇ ਲਾਂਗਾ 15 ਮਿੰਟਾਂ ਦੇ ਵਿੱਚ ਸੜ ਕੇ ਸੁਆਹ ਹੋ ਗਿਆ। ਦੋਸਤੋ, ਹੋਇਆ ਕਿ ਇੱਕ ਸਿੰਗਲ ਲਾਈਨ ਟੱਪਦੀ ਸੀ ਉੱਤੋਂ, ਉੱਥੋਂ ਚੰਗਿਆੜਾ ਡਿੱਗਿਆ ਤੇ ਜਿਹੜਾ ਬਾਈ ਪੀਤ ਪੈਲੀ ਵਾਹੀ ਜਾਂਦਾ, ਉਸ ਨੂੰ ਪਤਾ ਲੱਗ ਗਿਆ ਤੇ ਉਹ ਮੋਟਰਸਾਈਕਲ ਤੇ ਭੱਜਾ ਗਿਆ ਤੇ ਘਰੋਂ ਟਰੈਕਟਰ ਦੇ ਮਗਰ ਕਲਟੀਵੇਟਰ ਪਾ ਕੇ ਲਿਆਉਂਦਿਆਂ ਲਿਆਉਂਦਿਆਂ ਹੀ ਉਸ ਦੇ ਸਾਹਮਣੇ 10 ਕਿੱਲੇ ਮੱਚ ਕੇ ਸੁਆਹ ਹੋ ਗਏ। ਉਸ ਤੋਂ ਬਾਅਦ ਉਸਨੇ ਪਿੰਡ ਫੋਨ ਲਾਇਆ, ਓਨੇ ਚਿਰ ਨੂੰ ਜਦੋਂ ਬੰਦੇ ਪਹੁੰਚੇ ਪਚਾਏ ਤਾਂ ਦੇਖੋ ਜੀ, 12 ਤੋਂ 13 ਕਿੱਲੇ ਲਾਂਗਾ ਸੜ ਗਿਆ। ਤੇ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ, ਆਹ ਦੇਖੋ ਜੀ, ਪਈ ਤੋਂ ਅੱਗ ਟੱਪ ਚੱਲੀ ਸੀ, ਤੁਸੀਂ ਦੇਖ ਸਕਦੇ ਜੀ। ਦੇਖੋ ਜੀ, ਬੜੀ ਮੁਸ਼ਕਲ ਨਾਲ ਬੁਝਾਈ। ਦੇਖੋ ਤੁਸੀਂ, ਪੂਰੀ ਹਵਾ ਤੇਜ਼ ਤਰਾਰ ਤੇ ਦੇਖੋ ਜੀ, ਕੁਝ ਹੀ ਮਿੰਟਾਂ ਦੇ ਵਿੱਚ 12 ਤੋਂ 13 ਕਿੱਲੇ ਭਾਰਾ ਲਾਂਗਾ, ਜਿਹਦੇ ਚੋਂ ਕਿ ਢਾਈ ਤਿੰਨ ਟਰਾਲੀਆਂ ਕਿੱਲੇ ਦੀਆਂ ਨਿਕਲਦੀਆਂ ਸੀ, ਸੜ ਕੇ ਸੁਆਹ ਹੋ ਗਿਆ। ਤੇ ਉਸ ਤੋਂ ਬਾਅਦ ਬਾਈ ਪੀਤ ਨੇ ਆ ਜਿਹੜੀ ਤੂੜੀ ਬਣਾ ਰਿਹਾ ਸੀਗਾ, ਕੁਛ ਤੂੜੀ ਬਣਾ ਲਈ ਸੀ ਤੇ ਕੁਛ ਬਣਾ ਰਿਹਾ ਸੀ। ਆਹ ਦੇਖੋ ਜੀ, ਆਹ ਤੂੜੀ ਬਣੀ ਪਈ ਆ ਤੇ ਇਹਨਾਂ ਨੇ ਆਣ ਕੇ ਇੱਥੇ ਕਲਟੀਵੇਟਰ ਮਾਰੇ ਤੇ ਆਪਦਾ ਜਿਹੜੀ ਕਿ ਤੂੜੀ ਬਚਾਈ। ਦੋਸਤੋ, ਇਸ ਸਾਲ ਵੀ ਸਾਡੇ ਤਾਂ ਮੋਹਰ ਲੱਗ ਚੁੱਕੀ ਹੈ ਵੀ ਅੱਗ ਲੱਗੀ ਲੁਬਾਣੇ ਵਾਲੀ ਵਿਖੇ, ਕਿਉਂਕਿ ਹਰ ਸਾਲ ਲੱਗਦੀ ਸੀ ਤੇ ਇਸ ਸਾਲ ਵੀ ਲੱਗੀ। ਇਸ ਸਾਲ ਲੱਗਦਾ ਸੀਗਾ ਵੀ ਬਚ ਜਾ।